ਲਓ ਜੀ ਭਾਈ, ਪਹੁੰਚ ਗਏ ਭੈਣਾਂ ਦੇ ਘਰਾਂ। ਭਾਣਜੀ ਦੇ ਵਿਆਹ ਦਾ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਤਿਆਰੀ ਚੱਲ ਰਹੀ ਹੈ ਜੋਰਾਂ ਸ਼ੋਰਾਂ ਤੇ, ਹਨਾ। ਤੇ ਹੁਣ ਟੈਂਟ ਟੁੰਟ ਲੱਗ ਰਿਹਾ ਜੀ, ਡੈਕੋਰੇਸ਼ਨ ਹੋ ਰਹੀ ਆ ਸਾਰੀ। ਡੈਕੋਰੇਸ਼ਨ ਬਹੁਤ ਸੋਹਣੀ ਕਰੀ ਆ ਬਾਈ ਬੰਦਿਆਂ ਨੇ, ਹਨਾ। ਆਹ ਦੇਖੋ ਕਿਆ ਵਧੀਆ ਐਨ ਇੱਕ ਨੰਬਰ ਡੈਕੋਰੇਸ਼ਨ ਕਰੀ ਸਾਰੀ। ਤੇ ਇੱਧਰ ਆ ਗਿਆ ਜੀ ਜਿੱਥੇ ਸ਼ਾਮ ਨੂੰ ਲੱਗਣਾ ਬਟਣਾ। ਆਹ ਵੀ ਡੈਕੋਰੇਸ਼ਨ ਐਨ ਵਧੀਆ, ਮਹਿੰਦੀ ਵੀ ਲੱਗਣੀ ਆ, ਹਨਾ। ਵਾਹ ਜੀ ਵਾਹ, ਡੈਕੋਰੇਸ਼ਨ ਵਾਲੇ ਤਾਂ ਕੱਢਤੇ ਵੱਟ ਜੀ ਮੁੰਡਿਆਂ ਨੇ, ਐਨ ਬਣਾਤੀ ਗੱਲਬਾਤ ਐਂਡ। ਅਜੇ ਰਹਿੰਦਾ ਸਮਾਨ ਲਾਉਣ ਨੂੰ ਆ ਪਿਆ ਏ ਸਾਰਾ ਜੋ ਵੀ ਹੈ। ਇਹ ਗੰਗੌਰਾਂ ਦਾ ਦੀਦੀ ਰਾਂ ਦੀਆਂ, ਇਹ ਦੀਦੀ ਰਾਂ ਨੇ ਕਣਕ ਹੀ ਬੀਜੀ ਵੀ ਆ, ਜੌਂ ਨਹੀਂ ਬੀਜੇ ਇਹਨਾਂ ਨੇ। ਬਈ ਵਿਆਹ ਦੇ ਵਿੱਚ ਥੋੜ੍ਹੀ ਜਿਹੀ ਇਹਨਾਂ ਦੀ ਵਿਚਾਰੀਆਂ ਦੀ ਮੈਨੂੰ ਲੱਗਦਾ ਦੇਖ ਰੇਖ ਘੱਟ ਹੋਈ ਆ, ਥੋੜ੍ਹੀਆਂ ਜਿਹੀਆਂ ਘੱਟ ਜੰਮੀਆਂ। ਆਹ ਤਾਂ ਠੀਕ ਆ, ਉਹ ਵੀ ਚੱਲ ਹੋ ਜਾਣੀਆਂ, ਆਹ ਥੋੜ੍ਹੀਆਂ ਜਿਹੀਆਂ ਨਾ ਘੱਟ ਜੰਮੀਆਂ ਜਿੱਦਾਂ। ਹੁਣ ਵਿਆਹ ਵਾਲੇ ਦਿਨ ਮੈਂ ਤੁਹਾਨੂੰ, ਵਿਆਹ ਵਾਲੇ ਘਰ ਮਾ ਤੁਹਾਨੂੰ ਪਤਾ ਹੀ ਆ, ਦੇਖ ਰੇਖ ਹੁੰਦੀ ਨਹੀਂ ਇਹ ਚੀਜ਼ਾਂ ਦੀ, ਹਨਾ। ਜਾਂ ਤਾਂ ਹੋਵੇ ਬੰਦਾ ਵਿਹਲਾ, ਜਿੱਦਾਂ ਹੁਣ ਚਲੋ ਫ੍ਰੀ ਆ ਵਿਆਹ ਤੇ ਇਲਾਵਾ, ਮਤਲਬ ਘਰ ਦੇ ਹੀ ਕੰਮ ਕਰਨੇ, ਫਿਰ ਬੰਦਾ ਗੌਰ ਰੱਖਦਾ। ਤੇ ਇਹ ਦੇਖ ਲਓ, ਸਾਡੇ ਸਾਰੇ ਏਰੀਏ 'ਚ ਗੰਗੌਰਾਂ ਬੀਜਦੇ ਆ ਜੀ, ਇਹਨਾਂ ਨੇ ਵੀ ਬੀਜੀਆਂ ਹੋਈਆਂ। ਇਹਨਾਂ ਨੇ ਕਣਕ ਬੀਜੀ ਹੋਈ ਆ, ਅਸੀਂ ਜੌਂ ਬੀਜੇ ਆ। ਜਿੱਦਾਂ ਮੈਂ ਸਾਡੇ ਵਾਲੇ ਬਲੌਗ 'ਚ ਮੈਂ ਦੱਸਿਆ ਤਾਂ ਭਾਈ ਕਈ ਕਣਕ ਵੀ ਬੀਜ ਦਿੰਦੇ ਆ ਤੇ ਕਈ ਜੌਂ ਸਿੱਟਦੇ ਆ। ਸਾਡੇ ਜੌਂ ਆ, ਸਾਡੇ ਵਾਲੀ ਵਧੀਆ ਜੰਮੀਆਂ ਵੈਸੇ ਐਨ ਸਾਰੀਆਂ, ਤੁਹਾਨੂੰ ਦਿਖਾਵਾਂਗੇ ਕਿਤੇ ਅਗਲੇ ਬਲੌਗ 'ਚ। ਤੇ ਡੈਕੋਰੇਸ਼ਨ ਹੁਣ ਚੱਲ ਰਹੀ ਆ, ਚੁੰਨੀਆਂ ਚੰਨੀਆਂ ਲੱਗੇ ਵੇ ਪਾਉਣ ਜਵਾਨ ਉੱਪਰ। ਇੱਧਰ ਵੀ ਪੂਰਾ ਭਾਈ ਐਨ ਬਹਿ ਜਾ ਬਹਿ ਜਾ ਕਰਾਤੀ ਬਾਈ ਨੇ ਰੱਖ ਕੇ। ਹੁਣ ਚੱਲਦੇ ਆਂ ਜੀ ਉੱਪਰ, ਬਾਹਰ ਚੱਲ ਰਿਹਾ ਟੈਂਟ ਦਾ ਕੰਮ। ਇੱਧਰ ਵੀ ਲਾਉਣਾ ਟੈਂਟ ਤੇ ਉਹ ਸਾਹਮਣੇ ਵੀ ਲੱਗੇ ਵੇ ਮੁੰਡੇ ਲਾਉਣ, ਕੁਛ ਇੱਥੇ ਲਾ ਦੇਣਾ। ਹੈਂ, ਡੈਕੋਰੇਸ਼ਨ ਬਹੁਤ ਸੋਹਣੀ ਕਰਾਈ ਆ, ਦੇਖ ਲਾ। ਮੈਂ ਉਹੀ
ਸਾਰਿਆਂ ਨੂੰ ਭਾਈ ਪਹੁੰਚੇ ਹੋਏ ਆ ਵਿਆਹ ਵਾਲਿਆਂ ਦੇ ਘਰ।
ਹਾਂ, ਮੈਂ ਉਹੀ ਦੇਖ ਕਿੱਥੇ ਤੇ ਡੈਕੋਰੇਸ਼ਨ ਹੁਣ ਜਾਂ ਚੁੰਨੀਆਂ ਚੰਨੀਆਂ ਪੈਣੀਆਂ ਨਾ, ਫਿਰ ਐਨ ਗੱਲ ਬਣਨੀ ਆ।
ਤੇ ਲਓ ਮੈਨੂੰ ਮਾੜਾ ਜਿਹਾ। ਇਹ ਤਾਂ ਜ਼ਿਆਦਾ ਸੋਹਣਾ। ਆਪਣੀ ਕੋਈ ਯਾਦ ਆਈ ਕਿ ਨਹੀਂ?
ਟੌਰ ਆ ਭਾਈ। ਹੈਂ?
ਯਾਦ ਕੋਈ ਆਈ ਕਿ ਨਹੀਂ?
ਯਾਦ ਜੇ ਭੁੱਲੂਗੇ ਤਾਂ ਹੀ ਯਾਦ ਆਊਗੀ।
ਕਿਆ ਭਲਾ?
ਵਿਆਹ ਦੀ। ਹਾਂ।
ਵਿਆਹ ਦੀ ਤਾਂ ਯਾਦ ਹੈਗੀ।
ਹਾਂ।
ਉਹ ਗੱਲ ਕਰਦੀ ਆ ਵੀ ਇਹ ਚੀਜ਼ ਦੇਖ ਕੇ ਕੁਝ ਯਾਦ ਆਇਆ?
ਕਿਆ ਮਤਲਬ, ਮੈਂ ਸਮਝਿਆ ਨਹੀਂ।
ਆਪਣਾ ਘਰ ਕਿੰਨਾ ਕਰਮ ਵਾਲਾ ਤਾਂ, ਹਾਏ ਹਾਏ, ਕੁਰਸੀ ਬਹੁਤ ਗਰਮ ਆ, ਪਿੱਛੇ ਢੂਹੀ ਨਹੀਂ ਲੱਗਦੀ।
ਗਰਮ।
ਆਪਣਾ ਘਰ ਕਿੰਨਾ ਕਰਮ ਵਾਲਾ ਤਾਂ, ਕਿੰਨੇ ਦਿਨ ਸਾਡੇ ਰਿਹਾ।
ਧੁੱਪ 'ਚ ਪਈ। ਹਾਂ।
ਟੈਂਟ ਨੂੰ। ਮਾੜੀ ਗੱਲ ਨਹੀਂ, ਚੰਗੀ ਗੱਲ ਹੈ ਇਹ।
ਚੰਗੀ ਗੱਲ ਆ।
ਬਹੁਤ ਕਰਮ ਵਾਲਾ ਘਰ ਹੁੰਦਾ ਜਿਹਦੇ ਇੰਨਾ ਟਾਈਮ ਖੜਦੀਆਂ ਚੀਜ਼ਾਂ।
ਹਾਂ, ਉਹ ਤਾਂ ਫੇਰ ਮੁੰਡਾ ਯਾਰ ਦੋਸਤ ਦਾ ਆਪਣਾ ਬਾਈ, ਉਹਨੂੰ ਆਏ ਤਾਂ ਵੀ ਚੱਲ ਖੋਲ ਲਿਆਉਂਗੇ, ਕੋਈ ਨਹੀਂ, ਆਪਣੇ ਘਰ 'ਚ ਆ।
ਹਾਂ, ਹੁਣੇ ਬਸ ਹੁਣੇ ਤਿਆਰੀ ਹੋਣ ਲੱਗ ਗਈ। ਤੇ ਜੀ ਭੱਠੀਆਂ ਦੀ ਅਸੀਂ ਵੀਡੀਓ ਦਿਖਾਉਣੀ ਸੀਗੀ, ਸੁੱਕਾ ਪੱਕਾ ਕਰਿਆ ਵਾ ਤਾਂ ਵੀ ਅਸੀਂ ਇਕੱਠਾ ਹੀ ਸਮਾਨ ਭਾਈ ਤੁਹਾਤੇ ਫੜ ਲੈ ਜਾਣਾ ਭਾਈਆਂ ਤੇ।
ਹਾਂ, ਭੱਠੀਆਂ ਵਾਲਾ ਇਹਨਾਂ ਦਾ ਕੋਈ ਸਿਸਟਮ ਇਦਾਂ ਨਾ ਵੀ ਹਲਵਾਈ ਨਾਲ ਦੇ ਪਿੰਡ ਦਾ ਹੀ ਆ।
ਹਾਂ।
ਉੱਥੇ ਉਹਨੇ ਆਪਣਾ ਸਾਰੀ ਵਰਕਸ਼ਾਪ ਜੋ ਵੀ ਆ ਬਣਾਇਆ ਵਾ ਬਾਈ ਨੇ, ਤੇ ਉੱਥੋਂ ਹੀ ਤਿਆਰ ਕਰਕੇ ਸਾਰੀਆਂ ਆਈਟਮਾਂ ਭੇਜ ਭੇਜ ਰਹੇ।
ਇਹਨਾਂ ਨੇ ਭੇਜ ਵੀ ਦਿੱਤੀਆਂ ਜੀ, ਨਹੀਂ ਤਾਂ ਤੁਹਾਨੂੰ ਬਣ ਕੇ ਵੀ ਦਿਖਾ ਦੇਣੀਆਂ ਤੀਆਂ ਵੀ ਕੋਈ ਨਾ ਚਲੋ, ਹਨਾ।
ਬਣਦੀਆਂ ਦਿਖਾਣੀਆਂ ਤੀਆਂ, ਹਾਂ।
ਤੇ ਦੇਖੋ ਹੁਣ ਮੁੰਡੇ ਨੇ ਧੁੱਪ ਦੇ ਵਿੱਚ ਕਿੰਨੀ ਮਿਹਨਤ ਕਰਨ ਲੱਗੇ ਹੋਏ ਆ।
ਮਿਹਨਤ ਤਾਂ ਹੈਗੀ ਓ ਆ।
ਮੈਂ ਟੈਂਟ ਲੱਗ ਰਿਹਾ ਬਸ। ਵੀ ਪੁੱਛ ਲੈਣਾ ਤਾਂ ਇਹਨਾਂ ਨੂੰ ਮਾੜਾ ਜਿਹਾ, ਕਿੱਥੇ ਦੇ ਆ ਇਹ ਵਿਚਾਰੇ। ਤੁਹਾਡੇ ਤੋਂ ਇਹਨਾਂ ਦੀ ਮਾੜੀ ਐਡਵਰਟਾਈਜ਼ਮੈਂਟ ਕਰ ਦਿਓ, ਕਿਸੇ ਨੂੰ ਲੋੜ ਹੁੰਦੀ ਨੇੜੇ ਤੇੜੇ ਵੀ ਕੋਈ ਹੈਲਪ ਹੋ ਜਾਂਦੀ ਆ।
ਉਹਦਾ ਪੁੱਛ ਲੈਂਦੇ ਆ ਜੀ। ਹਾਂ। ਨਹੀਂ ਨਹੀਂ, ਬਿਲਕੁਲ ਬਿਲਕੁਲ।
ਇਹ ਵੀ ਹੁਣ ਤੁਹਾਨੂੰ ਪਤਾ ਹੀ ਆ, ਰਿਜ਼ਕ ਕਰਕੇ ਹੀ ਲੱਗੇ ਹੋਏ ਰੋਟੀ ਕਰਕੇ।
ਹਾਂ।
ਹਾਂ, ਡੈਕੋਰੇਸ਼ਨ ਤਾਂ ਬਹੁਤ ਸੋਹਣੀ ਕਰੀ ਹੋਈ, ਸ਼ਾਬਾਸ਼ ਇਹ ਕੰਮ ਲਾ ਇਹ।
ਡੈਕੋਰੇਸ਼ਨ ਸੋਹਣੀ ਆ। ਆ ਵੀ ਗਮਲੇ ਜੇ ਸੋਹਣੇ ਲਟਕਾ ਤੇ ਆ ਦੇਖ ਵੀਰ ਨੇ। ਹੈਂ।
ਕੁਛ ਸ਼ਾਮ ਨੂੰ ਬਹੁਤ ਸੋਹਣਾ ਲੱਗਣਾ ਸਿਸਟਮ।
ਇਹ ਹਜੇ ਜਦ ਚੁੰਨੀਆਂ ਮੈਨੂੰ ਲੱਗਦਾ ਇੱਧਰ ਨੂੰ ਪੈਣੀਆਂ ਨਾ, ਇੱਧਰ ਤੋਂ ਇੱਧਰ ਨੂੰ ਪਾਉਂਗੇ ਇਹ ਫੇਰ।
ਨਹੀਂ ਪੈਣੀਆਂ ਹਨਾ, ਇਹ ਜੰਗਲ ਇਹਦੇ ਲੱਗੇ ਉੱਥੇ ਤੱਕ ਪਾਉਣੀਆਂ ਇਹ।
ਪਾਉਂਗੇ, ਹੁਣ ਦੇਖਦੇ ਆ, ਫੇਰ ਬਣਨੀ ਗੱਲ ਐਨ।
ਯਾਰ ਟੈਂਟ ਤਾਂ ਛੋਟਾ ਹੀ ਲੱਗਦਾ ਕਿ ਬੜਾ ਹੈ?
ਨਾ ਨਾ, ਟੈਂਟ ਕਾਫੀ ਆ, ਇੱਧਰ ਵੀ ਲੱਗਣਾ।
ਕਿੱਧਰ?
ਆਹ ਨਾਲ ਜਗ੍ਹਾ ਪਈ ਆ।
ਨਹੀਂ ਯਾਰ, ਡੀਜੇ ਲਾ ਕੇ ਨੱਚਣਾ ਕਿੱਥੇ ਆ?
ਡੀਜੇ ਵਾਲਾ ਤਾਂ ਉਹ ਸਾਹਮਣੇ ਹੀ ਲੱਗਣਾ। ਉਹ ਟੈਂਟ ਦੀ ਜਗ੍ਹਾ ਉਦਾਂ ਹੀ ਘੱਟ ਲੱਗਦੀ ਹੁੰਦੀ, ਜਦ ਲੱਗ ਜਾਂਦਾ ਨਾ ਟੈਂਟ ਫੇਰ ਪਤਾ ਲੱਗਦਾ।
ਹਾਂ, ਮੈਂ ਉਹੀ ਕਹਿੰਦੀ ਆ ਯਾਰ।
ਤੇ
ਹਾਂ, ਪਰ ਇਹਨਾਂ ਨੇ ਮੇਰੇ ਖਿਆਲ 'ਚ ਇਹ ਚੌੜਾ ਕਰ ਲੈਣਾ ਖਾਸਾ, ਜੇ ਲੰਬਾਈ 'ਚ ਨਹੀਂ ਨਾ ਹੈ, ਚੌੜਾਈ 'ਚ ਖਾਸਾ ਕਰ ਲੈਣਾ।
ਹੁਣ ਚੜਾਈ ਕਾਫੀ ਆ। ਚਲੋ ਸੋਹਣਾ ਹੋ ਜਾਣਾ ਫੇਰ ਵੀ। ਉਹ ਪਿੱਛੇ ਤੱਕ ਆ ਟੈਂਟ ਨੂੰ ਜਗ੍ਹਾ ਵਧੀਆ ਜੀ, ਕਾਫੀ ਆ। ਤੇ
ਵੀਰੇ ਤੁਹਾਡਾ ਕਿਹੜਾ ਪਿੰਡ ਹੈ? कौन सा पिंड है आपका जहाँ से डेकोरेशन करने आए?
नहीं, वो बोले ऊपर से वो ऐसे वाला करना है।
ਨਹੀਂ ਨਹੀਂ, ਪਿੰਡ ਕਿਹੜਾ ਹੈ ਪਿੰਡ ਤੁਹਾਡਾ?
कहाँ से आते हो? आपका कैटरिंग का नाम क्या है? कुछ तो होगा।
ये लोग
ये लोग बेचारे शर्म
ਕਿਹੜੇ ਪਿੰਡ ਦੇ ਆ ਵੀਰ ਤੁਸੀਂ?
ਕਨੌਲੀ ਦੇ।
ਘਨੌਲੀ ਦੇ ਆ, ਹੈਂ।
ਕਨੌਲੀ।
ਚੰਡੀਗੜ੍ਹ ਟੈਂਟ ਹਾਊਸ।
ਠੀਕ ਆ, ਚੰਡੀਗੜ੍ਹ ਟੈਂਟ ਹਾਊਸ ਹੈ। ਠੀਕ ਆ, ਠੀਕ ਆ, ਠੀਕ ਹੈ।
ਸਟੇਸ਼ਨ ਕੋਲ ਹੈ ਕਨੌਲੀ। ਕਨੌਲੀ ਸਟੇਸ਼ਨ ਕੋਲ।
ਘਨੌਲੀ ਸਟੇਸ਼ਨ ਕੋਲ, ਠੀਕ ਆ।
ਭਾਈ ਜ਼ਰੂਰ ਕਰ ਲਿਓ ਸੰਪਰਕ ਮੁੰਡਿਆਂ ਨੂੰ, ਜੇ ਬਣਦੀ ਹੋਈ ਗੱਲ ਦਿਖੀ। ਵਿਚਾਰੇ ਮਿਹਨਤ ਕਰਨ ਲੱਗੇ ਹੋਏ ਆ ਸਾਰੇ, ਰੋਟੀ ਪਿੱਛੇ ਹੀ ਭੱਜਦੇ ਆ।
ਨਹੀਂ, ਟੈਂਟ ਉਹਦਾ ਵਧੀਆ ਇਹਨਾਂ ਦਾ ਸਾਰਾ, ਤੇ ਸਾਫ ਹੈ ਟੈਂਟ। ਨਹੀਂ ਤਾਂ ਟੈਂਟ ਵਾਲੇ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਭਾਈ।
ਵਿਆਹ ਵਾਲਾ ਟੈਂਟ ਤਾਂ ਐਨ ਸਾਫ ਸੁਥਰਾ ਹੀ ਹੋਵੇ, ਵਧੀਆ ਲੱਗਦਾ ਫੇਰ ਇਹ।
ਅੱਛਾ ਅੱਛਾ, ਇਹ ਆ, ਚਲੋ ਕੋਈ ਨੀ।
ਹੂੰ। ਇਹ ਇੰਨਾ ਕੁ ਨਹੀਂ ਹੈਗਾ ਟੈਂਟ ਹਜੇ, ਇਹਦੇ ਪਿੱਛੇ ਵੀ ਆ।
ਪਰਦਾ ਗਿਰ ਗਿਆ।
ਹਾਂ, ਇਹ ਤਾਂ ਪਰਦਾ ਹਜੇ ਇਹਨਾਂ ਨੇ ਉੱਪਰ ਟੰਗਣਾ।
ਮੈਂ ਐਂ ਪੁੱਛਦੀ ਤੁਹਾਨੂੰ, ਇਹ ਜਗ੍ਹਾ ਦੀਦੀ ਨਾਲ ਦੀ ਉਹ?
ਇਹਨਾਂ ਦੀ ਉਹ ਹੋਣੀ ਆ, ਵੀਰਾਂ ਦੀ ਉਹ ਹੋਣੀ ਆ, ਬਾਕੀ ਪਤਾ ਨਹੀਂ ਚਾਚੇ ਤਾਇਆਂ ਦੀ ਹੋਵੇ। ਤੇ ਜਿਹੜਾ ਤਾਂ ਹੁਣ ਡੀਜੇ ਡੂਜੇ ਲੱਗਣਾ ਏ, ਉਹ ਤਾਂ ਲੱਗਣਾ ਇੱਧਰ।
ਅੱਛਾ।
ਉਰੇ ਡੀਜੇ ਡੂਜੇ ਉਰੇ ਲੱਗਣਾ ਏ। ਤੇ ਬਾਕੀ ਜਿਹੜਾ ਪ੍ਰੋਗਰਾਮ ਦੂਆ, ਮਤਲਬ ਜਿੱਦਾਂ ਹੁਣ ਕਹਿ ਲਓ ਵੀ ਬੰਦਿਆਂ ਦਾ ਖਾਣ ਪੀਣ ਦਾ ਇਹ ਥੋੜਾ ਜਿਹਾ ਜਿੱਦਾਂ ਵੀ ਜੋ ਵੀ ਹੁੰਦਾ, ਉਹ ਇੱਧਰ ਕਰਨਾ ਏ।
ਵੈਜ ਨਾਨ ਵੈਜ ਜਿਹੜਾ।
ਹਾਂ, ਵੈਜ ਔਰ ਨਾਨ ਵੈਜ ਜੋ ਵੀ ਆ, ਉਹ ਇੱਥੇ ਲੱਗ ਜਾਣਾ। ਇੱਥੇ ਤਕਰੀਬਨ 1, 2, 3, 4, 5, 6, ਪੰਜ ਛੇ ਟੇਬਲ ਲੱਗ ਜਾਣੇ ਆ, ਬਹੁਤ ਆ ਜਗ੍ਹਾ।
ਮੁੰਡਿਆਂ ਨੂੰ ਬਹੁਤ ਆ ਫਿਰ।
ਹੈਂ?
ਮੈਂ ਕਿਹਾ ਕੱਲ੍ਹ ਨੂੰ ਭੋਗ ਦਾ ਵੀ ਹੋ ਜਾਣਾ, ਤਾਂ ਹੀ ਹੁਣ ਟੈਂਟ ਲੱਗ ਰਿਹਾ।
ਹਾਂ ਹਾਂ।
ਇੱਕ ਤਾਂ ਗਰਮੀ ਬਹੁਤ ਆ ਯਾਰ, ਕਰੇ ਕਿਆ ਬੰਦਾ। ਆਹੋ, ਦੀਦੀ ਕਹਿੰਦੇ ਉਹਨਾਂ ਨੇ ਵਿਆਹ ਛੇਤੀ ਮੰਗ ਲਿਆ ਮੁੰਡੇ ਵਾਲਿਆਂ ਨੇ, ਫਿਰ ਤਾਂ ਕਰਕੇ ਛੇਤੀ ਰੱਖਣਾ ਪਿਆ, ਨਹੀਂ ਤਾਂ ਠੰਡ 'ਚ ਜਿਹਨੂੰ ਰੱਖਣਾ ਤਾਂ। ਮੈਂ ਚਲੋ ਜਦੋਂ ਮਹਾਰਾਜ
ਉਹ ਗੱਲ ਇਦਾਂ ਏ, ਮੁੰਡਾ ਜਿਹੜਾ ਭਾਈ, ਹਾਂ, ਜਿਹੜਾ ਸਾਡਾ
ਤੋਂ ਆਹ ਕਰਨਾ। ਅਗਲੇ ਨੇ ਆਪਣੇ ਵੀ ਕੰਮ ਕਾਰ ਦੇਖਣੇ ਆ, ਕਿਆ ਪਤਾ ਨੂੰ ਉੱਥੇ ਕੰਮ ਹੋਵੇ ਜ਼ਰੂਰੀ ਹੈ ਨਾ।
ਨਹੀਂ, ਬਿਲਕੁਲ ਬਿਲਕੁਲ।
ਬਾਕੀ ਨਾ ਤੁਹਾਡੇ ਮੇਰੇ ਵਰਗੇ ਨਾ ਸੁਣੋ, ਤੁਹਾਡੇ ਮੇਰੇ ਵਰਗੇ ਕਹਿ ਦਿੰਦੇ ਆ ਐਂ ਰੱਖ ਲੈਣਾ ਤਾਂ ਉਹ ਕਰ ਲੈਣਾ ਤਾਂ ਮੰਨ ਲਓ, ਜਦੋਂ ਮਹਾਰਾਜ ਦਾ ਹੁਕਮ ਆ ਜਦੇ ਹੋਣਾ ਸਾਰਾ ਕੁਝ।
ਫੇਰ ਉਹਨੂੰ ਛੁੱਟੀ ਨਹੀਂ। ਉਹ ਤਾਂ ਹੈਗਾ ਹੀ ਆ। ਮੁੰਡੇ ਨੂੰ ਹੁਣ ਛੁੱਟੀ ਮਿਲੀ ਵੀ ਆ, ਫੇਰ ਉਹ ਕਹਿੰਦੇ ਵੀ 1.5 ਸਾਲ ਬਾਅਦ ਛੁੱਟੀ ਮਿਲਣੀ ਉਹਨੂੰ।
ਹਾਂ ਫੇਰ।
ਜੇ ਮਤਲਬ ਹੁਣ ਇੱਕ ਵਾਰ ਚਲੇ ਗਿਆ ਨਾ ਫੇਰ, ਤਾਂ ਕਰਕੇ ਫਿਰ ਹੁਣ ਐਟ ਏ ਟਾਈਮ ਰੱਖਣਾ ਪਿਆ।
ਹਾਂ।
ਆਹ ਚੱਕਰ ਆ। ਲਓ ਜੀ, ਟੈਂਟ ਬਾਕੀ ਹੁਣ ਹੋ ਰਿਹਾ ਰੈਡੀ ਐਨ। ਟੈਂਟ ਲੱਗੇ ਤੋਂ ਬਾਅਦ ਫਿਰ ਬਣਨੀ ਗੱਲਬਾਤ।
ਕੋਈ ਹੋਰ ਰਿਸ਼ਤੇਦਾਰ ਵੀ ਆ ਗਏ ਹੋਣੇ, ਪਤਾ ਨਹੀਂ ਆਪਣੀ ਪਛਾਣ ਦੇ।
ਲਓ ਜੀ, ਪ੍ਰਾਹੁਣਾ ਸਾਹਿਬ ਆ ਗਏ ਸਾਡੇ, ਪ੍ਰਾਹੁਣਾ ਸਾਹਿਬ। ਹੈਂ।
ਬੜੇ ਆ ਗਏ ਭਾਈ।
ਜੇਠਾ ਪ੍ਰਾਹੁਣਾ ਭਾਈ।
ਨਾਨਕੇ ਜਿਨ੍ਹਾਂ ਨੂੰ ਕਹਿ ਦਿੰਦੇ ਆ, ਉਹ ਪਹੁੰਚ ਗਏ ਆ। ਅਸੀਂ ਸਵਾਗਤ ਕਰਨ ਲਈ ਦੀਦੀ ਨਾਲ ਨੇ ਬਾਹਰ ਖੜਾਤੇ ਸੀਗੇ, ਮੈਂ ਕਿਹਾ ਕੱਢ ਤੇ ਖੜਾਤੇ ਤੇ।
ਲਓ ਜਾਂ ਹੁਣ ਗੱਡੀ ਮੇਰੇ ਵਾਲੀ ਵੀ ਇੱਧਰ ਹੀ ਲੱਗ ਜਾਣੀ ਟੈਂਟ ਵਿੱਚ। ਚੱਲ ਜਾਂ ਟੈਂਟ ਲੱਗ ਗਿਆ।
ਸਵਾਗਤ ਆ ਜੀ ਤੁਹਾਡਾ, ਸਵਾਗਤ ਹੈ। ਆ ਦੇਖ ਲਓ, ਮੈਂ ਦੇਖ ਲਓ ਸਪੈਸ਼ਲ ਖੜੀ ਸੀਗੀ ਤੁਹਾਡਾ ਸਵਾਗਤ ਕਰਨ ਨੂੰ।
ਅੱਛਾ।
ਦੀਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ?
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ? ਹਾਂ, ਵਧੀਆ ਵਧੀਆ।
ਜਿਉਂਦਾ ਰਹਿ, ਰੱਬ ਤੈਨੂੰ ਛੇਤੀ ਦੇ ਇੱਕ ਸੋਹਣੀ ਜਿਹੀ ਬਹੂ ਦਵੇ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਦੇਖੀ ਸਪੈਸ਼ਲ ਸਵਾਗਤ ਕਰਨ ਲਈ ਖੜੇ ਆ।
ਸਤਿ ਸ੍ਰੀ ਅਕਾਲ ਵੀ ਜਵਾਨਾ। ਪਹਿਲਾਂ ਖੜੇ ਜੀ ਅਸੀਂ, ਦੇਖ ਲਓ।
ਸਾਡੇ ਲਈ ਦੋ ਕੁ ਸ਼ਬਦ ਕਹਿ ਦਿਓ ਵੀ ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ, ਤੁਸੀਂ ਚੱਲ ਕੇ ਆਏ ਏਡੀ ਦੂਰ ਤੇ।
ਉਹ ਅਸੀਂ ਤਾਂ ਯਾਰ ਜੀਜਾ ਜੀ ਅੱਜ ਫੇਰ ਉਲਝ ਗਏ ਤੇ।
ਹਾਂ।
ਹੋਰ ਅਸੀਂ ਅੱਜ ਇੱਧਰ ਨੂੰ ਪਾ ਲਈ ਗੱਡੀ, ਪਤਾ ਨਹੀਂ ਇੱਕ ਕੋਈ ਮੋੜ ਗਲਤ ਮੁੜ ਹੋ ਗਿਆ ਸਾਤੇ।
ਕਟਰੇ ਵੱਲ ਨੂੰ। ਹਾਂ।
ਉਹ ਤਾਂ ਉਹ ਗਾਹਾਂ ਲੰਘ ਗਏ, ਹੋਰ ਉੱਥੇ ਤਾਂ ਪਿੰਡ ਜਿਹਾ ਹੀ ਖਤਮ ਹੋ ਗਏ ਗਾਹਾਂ ਨੂੰ।
ਉਹ ਜਿਹੜੇ ਮੰਦਰ ਜਿਹਾ ਨਾ,
ਮੰਦਰ ਦੇ ਕੋਲ ਨੂੰ ਮੁੜ ਹੋਣਾ।
ਲੌਰੀ ਮਾਜਰੇ ਕੋਲ ਨੂੰ ਉੱਥੇ।
ਹਾਂ, ਇੱਕ ਅੱਧਾ ਹੀ ਮੋੜ ਗਲਤ ਮੁੜ ਹੋ ਗਿਆ ਜੀ ਸਾਤੇ।
ਇਹ ਪਤਾ ਕੀ ਕਹਿੰਦੇ? ਕਹਿੰਦੇ ਅੱਜ ਮੈਂ ਜੀਜਾ ਜੀ ਨੂੰ ਐਂ ਕਹਿਣਾ ਵੀ ਇਹ ਮਹਿੰਦੀ ਲਵਾਉਂਗੇ, ਤੁਸੀਂ ਮੈਨੂੰ ਰਾਸਤੇ ਦਿਖਾ ਕੇ ਲੈ ਕੇ ਆਓ ਪਹਿਲਾਂ।
ਹੋਰ।
ਹੋਰ ਕੀ।
ਹਾਂ ਵੀ ਭਾਈ ਰਸਤੇ ਦੀ ਪਛਾਣ ਕਰਾਓ।
ਵੀ ਪਹਿਲਾਂ ਰਸਤੇ ਦੀ ਪਛਾਣ ਕਰਾਓ।
ਹਾਂ।
ਇਹ ਦੁੱਧ ਰਵੀ ਮੂਹਰੇ ਤਾਂ ਜੈਸਮੀਨ ਜਮੀ ਛੋਟੀ ਜਿਹੀ।
ਹੋਰ ਕਿਆ? ਓਏ ਛੋਟਾ ਹੋ, ਛੋਟਾ ਹੋ ਦੀਦੀ।
ਹਾਂ, ਛੋਟਾ ਹੋ।
ਬੜਾ ਕਾਹਦੇ ਹੋ, ਛੋਟਾ ਹੋ।
ਮੈਂ ਕਹਿੰਦਾ ਮੇਤੇ ਵੀ ਲੰਬਾ ਹੋ ਗਿਆ ਇਹ।
ਪਤਲੇ ਕਰਕੇ ਨਾ ਕੁਛ ਜ਼ਿਆਦਾ ਲੰਬਾ ਲੱਗਦਾ ਹਨਾ ਇਹ।
ਦੇਖ ਲਓ ਜੀ, ਇਹ ਭਾਣਜੇ ਆ ਭਾਈ ਸਾਡੇ ਹੈ ਬਾਬੇ ਨਾਨਕ ਦੇ।
ਅਸੀਂ ਟੈਂਟ ਲਗਵਾਉਂਦੇ ਫਿਰਦੇ ਆਂ ਵੀ ਕੋਈ ਗਲਤੀ ਨਾ ਕਰ ਦੇਵੇ,
ਹਾਂ,
ਹਾਂ, ਦੇਖ ਕੇ ਲਵਾ ਲਓ।
ਤਾਂ ਕਰਕੇ ਫਿਰ ਅਸੀਂ ਦੇਖਦੇ ਫਿਰਦੇ ਹਾਂ।
ਦੇਖਦੇ ਫਿਰਦੇ ਹੈ ਮੈਂ ਕੋਈ ਗਲਤੀ ਨਾ ਕਰ ਲਵੇ, ਕੋਈ
ਹਾਂ,
ਵਧੀਆ ਕਰਨ ਲੱਗੇ ਵੇ ਦੀਦੀ ਤੇ।
ਚੀਜ਼ ਰਹਿ ਨਾ ਜਾਵੇ, ਹਨਾ।
ਹਾਂ ਭਾਈ, ਕੁੜੀ
ਹਾਂ,
ਟੈਂਟ।
ਵਾਲੇ ਆ, ਐ ਹੁੰਦਾ ਬਸ ਕੋਈ ਕੁਛ ਕਹਿ ਨਾ ਦਵੇ, ਐ ਨਹੀਂ ਕਰਿਆ, ਉਹ ਨਹੀਂ ਕਰਿਆ, ਇੰਨੇ ਬੰਦੇ ਫਿਰਦੇ ਤੇ ਤਾਂ ਕਰਕੇ ਫਿਰ ਮੈਂ ਵੀ ਮਾੜੀ ਜਿਹੀ ਮੂਹਰੇ ਹੋਈ ਆ ਵੀ ਮੈਂ ਦੇਖਾਂ।
ਵਧੀਆ ਬੰਦਾ ਡੈਕੋਰੇਸ਼ਨ। ਹੋਰ ਕਿਆ। ਹਾਂ, ਹੋਰ ਕਿਆ ਫਿਰ। ਮੈਂ ਦੇਖਾਂ, ਮੈਂ ਕਰਵਾ ਕਹਿ ਕੇ ਕਰਵਾਵਾਂ ਹੈ।
ਕਈ ਵਾਰ ਬੰਦੇ ਦਾ ਦਿਮਾਗ ਸੌ ਪਾਸੇ ਫਿਰਦਾ ਹੁੰਦਾ ਵੀ ਜਨਾਨੀ ਛੋਟੀ ਤੋਂ ਛੋਟੀ ਗਲਤੀ ਨਹੀਂ ਕੱਢ ਲੈਂਦੀ ਹੁੰਦੀ, ਤਾਂ ਹੀ ਮੈਂ ਫਿਰਦੀ ਆਏ ਨਹੀਂ ਕਰਿਆ
ਹਾਂ, ਹੋਰ ਕਿਆ। ਹਾਂ, ਵੀ ਇੱਥੇ ਵੀ ਆਏ ਨਹੀਂ ਕਰਿਆ।
ਹਾਂ,
ਹੈਗਾ।
ਹਾਂ।
ਹਾਂ,
ਗਾਹਾਂ ਹੁਣ ਤਾਂ ਦੋ ਹੋ ਗਈਆਂ ਭਾਈ ਗੈਲ ਹੈ।
ਹਾਂ, ਹੋਰ ਕਿਆ।
ਹਲੇ ਅੰਦਰ ਵੀ ਬੈਠੀਆਂ ਤਿੰਨ ਚਾਰ ਕ ਜਾਣੀਆਂ, ਤਾਂ ਹੀ ਤਾਂ ਕਹਿਨੀ ਆ।
ਹਾਂ ਬਿਲਕੁਲ।
ਹਾਂ,
ਉਹ ਕੱਲ ਆਹ ਦੇਖਿਆ ਹੀ ਨਹੀਂ ਜੀ ਮੈਨੂੰ, ਮੈਂ ਭੁਲੇਖੇ ਨਾਲ ਇਹਦੇ ਪਰੇ ਵੱਜ ਗਈ
ਹੋਰ ਕੌਣ ਹੈ?
ਇਹਦੇ
ਗੱਡੀ।
ਹਾਂ, ਇਹ ਖੱਡਾ ਏ ਹੋਰ ਕਿਆ।
ਭਰੇ ਚੜ ਗਈ ਤੇ ਗੱਡੀ।
ਇੰਨਾ ਸ਼ੁਕਰ ਚੱਲ ਬਚਾਓ ਹੋ।
ਕੱਲ।
ਪੈਪ
ਹਾਂ,
ਹੋਰ ਉਹ ਮੈਂ ਖਿਆਲ ਨਹੀਂ ਕਰਿਆ ਨਹਿਰ ਦਾ ਪਾਣੀ ਆਉਂਦਾ ਸੀ ਇਹਦੇ 'ਚ ਖੇਤਾਂ ਨੂੰ।
ਨਹਿਰ ਦਾ ਪਾਣੀ ਆਉਂਦਾ ਇਹਦੇ ਚ। ਹਾਂ। ਹਾਂ, ਨਹਿਰ ਦਾ ਪਾਣੀ ਆਉਂਦਾ ਇਹਦੇ ਚ। ਹਾਂ, ਖੇਤਾਂ ਨੂੰ ਲੱਗਦਾ ਖਾਲਾ ਇਹ।
ਇਹ ਤਾਂ ਲੱਗਦਾ ਖਾਲਾ ਪੈਪ ਦੱਬੇ ਵੇ।
ਅੱਛਾ ਅੱਛਾ ਅੱਛਾ, ਉਹ ਸਿਸਟਮ ਆ, ਇਹ ਨਹਿਰ ਦਾ ਪਾਣੀ ਆਉਂਦਾ ਇਹਦੇ 'ਚ
ਹਾਂ।
ਇਹ ਤਾਂ ਲੱਗਦਾ ਜਾਂਦਾ ਇੱਧਰ, ਇਹ ਫਿੱਡਿਆਂ ਫੁੱਡਿਆਂ ਲਾਉਦੀ ਮੱਜਰੇ ਤੱਕ ਜਾਂਦਾ।
ਫੇਰ ਤਾਂ ਸਾਰੇ ਪਿੰਡਾਂ ਨੂੰ ਹੈ ਯਾਰ।
ਹੂੰ,
ਇਹ ਤਾਂ ਬਹੁਤ ਵਧੀਆ ਸਿਸਟਮ ਕਰਿਆ ਬਾਈ ਜੀ ਫਿਰ ਇਹਨਾਂ ਨੇ।
ਫੁੱਲ ਪਾਣੀ ਸਾਰਾ, ਕਿਸੇ ਹੁਣ ਅਰੇ ਬੋਰ ਹੈ ਨਹੀਂ ਕਿਸੇ, ਮੋਟਰ ਸਾਰਾ ਇਹਦੇ ਲੱਗਦਾ ਇਹਨਾਂ ਨੂੰ।
ਅੱਛਾ, ਸਾਰੇ ਖੇਤਾਂ ਨੂੰ ਇਹਦੇ ਹੀ, ਇਹ ਮਤਲਬ ਆਪਣੀ ਮਰਜ਼ੀ ਨਾਲ ਨੱਕਾ ਖੋਲ ਲੋ ਕਿ ਕਿਵੇਂ?
ਖੋਲ ਲਓ ਆਪਣੇ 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 ਖੇਤ ਚ ਮੋਗੇ ਖੋਲੇ ਵੇ ਆ।
ਅੱਛਾ ਜੀ।
ਉਹ ਨਹਿਰ ਪੱਤੇ ਇੱਕ ਵਾਰ ਚਲਾਉਣਾ ਪੈਂਦਾ ਬਈ, ਸਾਰੀ ਬਰਸਾਤ ਚੱਲੀ ਜਾਂਦਾ ਉਹ।
ਨੇੜੇ।
ਯਾਰ ਇਹ
ਪੂਰਾ 8-10 ਇੰਚੀ ਪਾਣੀ ਆ।
ਤਾਂ ਬਹੁਤ ਲੋਟ ਆ ਜੀ ਕੰਮ।
ਨਾਲੇ ਠੰਡਾ ਪਾਣੀ ਵਧੀਆ ਫਸਲ ਨੂੰ, ਬਹੁਤ ਵਧੀਆ ਚੀਜ਼ ਹੈ।
ਹਾਂ, ਜਿੱਦਾਂ ਹੁਣ ਮੰਨ ਲਓ ਇੱਥੇ ਪੈਪ ਆ, ਗਾਹਾਂ ਗਾਹਾਂ ਖਾਲਾ ਹੋਣੀਆਂ ਹੈ ਕਿ ਨੱਕੇ ਦੂਏ ਉਹ ਪੱਕੇ ਹੀ
ਇਹ ਹੌਦੀਆਂ ਬਣਾਈਆਂ ਹੋਈਆਂ, ਹੌਦੀਆਂ ਬਣਾਈਆਂ ਹੋਈਆਂ।
ਹੌਦੀਆਂ ਬਣਾਈਆਂ ਵੀਆਂ।
ਪੈਪ ਦੱਬੇ ਹੋਏ ਹੋਣੇ ਥੱਲੇ, ਪੈਪ ਹੋਣੇ ਗੋਲ ਗੋਲ।
ਹੂੰ,
ਹੋਦੀਆਂ ਕੀ ਹੁੰਦੀਆਂ ਭਾਜੀ?
ਮੈਂ ਤਾਂ ਇਹਨੂੰ ਸਮਝਦਾ ਤਾਂ ਸੀਵਰੇਜ ਨਾ ਦੂਆ ਹੀ,
ਮਤਲਬ ਜਿਹਦੀ ਵੀ ਆਪਣੇ ਖੇਤ ਕੋਲ ਕੱਢੇ ਵੀ ਮੋਗੇ ਉਹਨੂੰ ਕਹਿੰਦੇ, ਮਤਲਬ
ਨਹੀਂ, ਸੀਵਰੇਜ ਨਹੀਂ ਹੈਗੀ ਇਹ।
ਅੱਛਾ ਅੱਛਾ, ਹੋਦੀਆਂ।
ਹੌਦੀਆਂ ਬਣਾਈਆਂ ਹੋਈਆਂ।
ਆਪਣੇ ਆਪਣੇ ਖੇਤ ਚ ਮੋਗੇ ਕੱਢ ਲਏ ਪਏ ਉਹਨੂੰ।
ਇਹ ਤਾਂ ਬਹੁਤ ਲੋਟ ਕਰਿਆ ਬਾਜੀ ਕੰਮ ਫੇਰ ਇਹਨਾਂ ਨੇ।
ਮੈਂ ਕੀ ਕਹਿੰਦੀ ਆ, ਦੇਖੋ ਉਰੇ ਤੇ ਆ ਵੀ ਕਿੰਨੇ ਨੇੜੇ ਆ ਰੇਲਵੇ ਸਟੇਸ਼ਨ।
ਜਮੀ ਨੇੜੇ
ਹਾਂ,
ਸਟੇਸ਼ਨ ਹੀ ਹੈਗਾ ਇਹ।
ਅੱਛਾ
ਸਟੇਸ਼ਨ ਨਹੀਂ ਹੈ,
ਇਹ ਥਰਮਲ ਆ, ਥਰਮਲ ਨੂੰ ਲੈ ਆਉਂਦੀ ਆ
ਸੌਰੀ, ਟ੍ਰੇਨ ਨਿਕਲਦੀ ਆ।
ਟ੍ਰੇਨ ਨਿਕਲਦੀ ਉਰੇ ਨੂੰ।
ਕੋਲੇ ਦੀ ਗੱਡੀ।
ਓਕੇ ਓਕੇ,
ਕੋਲੇ ਦੀ ਟ੍ਰੇਨ ਆਉਂਦੀ ਆ ਥਰਮਲ ਨੂੰ।
ਚਾਰ ਪੰਜ
ਕੋਲੇ ਵਾਲੀ ਆ ਇਹ।
ਹਾਂ, ਦੂਈ ਟ੍ਰੇਨ ਨਹੀਂ, ਪੈਸੰਜਰ ਨਹੀਂ ਹੈ।
ਨਹੀਂ, ਇੱਧਰ ਨੂੰ ਉਹੀ
ਆ
ਸਾਨੂੰ ਜਾਣ ਦੇ ਹੀ ਸੁਪਨੇ ਆ ਕਿਤੇ ਨਾ
ਇੱਕੋ ਲੈਣ ਬਸ ਕੋਲੇ ਵਾਲੀ
ਹਾਂ, ਦੇਖੀ, ਆ ਜਾ।
ਕਿਤੇ ਘੁੰਮਣ ਦੇ, ਅਸੀਂ ਉਹੀ ਗੱਲਾਂ ਕਰੂੰਗੀਆਂ। ਚਲੋ ਆ
ਲੱਗ
ਧਿਆਨ ਨਾਲ, ਧਿਆਨ ਨਾਲ।
ਜਾਓ।
ਜਾ ਕੋਲੇ ਵਾਲੀ ਫਿਰ।
ਚਲੋ ਚਲੋ, ਫੇਰ ਅੰਦਰ ਚੱਲਦੇ ਆਂ ਜੀ। ਹੁਣ ਟੈਂਟ ਵਾਲਿਆਂ ਨੇ ਕੰਮ ਖਿੱਚਿਆ ਪਿਆ ਜੀ।
ਅੱਧੀ ਬਣੀ ਆ ਯਾਰ ਕਿ ਪਹਿਲਾਂ ਤੇ ਇਹ
ਬਾਕੀ
ਲੈ ਅਸੀਂ ਰਾਤ ਦੇ ਆਏ ਵੇ ਆ ਭਾਜੀ 12 ਕੁ ਵਜੇ ਦੇ।
ਅਸੀਂ ਤਾਂ ਖਾਸੀ ਦੇਰ ਦੇ ਆਏ ਵੇ।
ਤੁਹਾਡੇ ਮੂਹਰੇ ਮੂਹਰੇ ਹੋਇਆ ਸਾਨੂੰ ਘਾਟਾ।
ਲਓ ਜੀ, ਮੁੰਡਿਆਂ ਨੇ ਖੋਲ ਲੀਆਂ ਚੁੰਨੀਆਂ ਚੰਨੀਆਂ, ਹੁਣ ਪੈਣੀਆਂ ਚੁੰਨੀਆਂ। ਬਾਕੀ ਡੈਕੋਰੇਸ਼ਨ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਆ ਫਿਰ ਸਾਰੀ ਵੀ ਕਿਵੇਂ ਚੱਲਦਾ ਕੰਮ।
ਹਾਂ, ਤੁਸੀਂ ਲੇਟ ਹੋ ਗਏ। ਹੋਰ ਠੀਕ ਹੈ। ਹਾਂ, ਰਵੀ ਲਿਆ
ਆ ਕੱਢ ਦੇ। ਹਾਂਜੀ, ਵੀ ਸਾਰੇ।
ਆਈ ਆਈ
ਨਾਨਕੇ ਲੇਟ ਆਏ ਆ। ਹਾਂਜੀ, ਰੀਅਲ ਨਾਨਕੇ ਜਿਹੜੇ।
ਰਵੀ ਨੂੰ ਉਹਦਾ ਫਰੈਂਡ ਮਿਲ ਗਿਆ ਬਾਹਰ।
ਰੋਟੀ ਰੋਟੀ ਦਾ ਖਾ
ਪਾਪਾ ਇੱਧਰ ਬੈਠੇ ਕਰ ਵੀਰੇ ਦਾ ਕੰਨੀ। ਇੱਧਰ ਪਹਿਲਾਂ ਆ ਕੇ ਕੁਛ ਖਾ ਲਓ।
ਰਵੀ ਤਾਂ ਆਉਂਦੀ ਸਾਰ ਭੱਜ ਗਿਆ ਆਪਣੇ ਫਰੈਂਡ ਨਾਲ।
ਫੋਨ ਕਰਦਾ ਦੋਸਤ ਮਿਲ ਗਏ ਨਾ।
ਕਦੇ ਵੇਟ ਕਰਦੇ ਤੁਹਾਡਾ, ਦੀਦੀ ਨਹੀਂ ਆਈ, ਦੀਦੀ ਨਹੀਂ ਆਈ, ਤਾਂ ਹੀ ਮੈਨੂੰ ਇਹਨਾਂ ਨੇ ਸਜ਼ਾ ਦਿੱਤੀ ਧੁੱਪ 'ਚ ਖੜ ਕੇ।
ਆਈ ਵੀ ਸੀ ਹੁਣ। ਹਾਂ, ਇਹ ਗਏ ਤੇ ਤਾਂ ਮੈਂ ਆਈ ਆ। ਆ ਤਾਂ ਹੁਣ ਸਾਢੇ ਪੌਣੇ ਕੁ ਨੌ ਵਜੇ ਗਈ, 8:30, 8:45 ਆ ਗਈ। ਫਿਰ ਜਲਦੀ ਆਈ, ਹੁਣ ਆਏ।
ਨਹੀਂ, ਉਹ ਕੱਲ ਸ਼ਾਮ ਵੰਡ ਗਈ?
ਨਹੀਂ, ਹੁਣੇ ਵੰਡੀ ਫਿਰ ਆ ਕੇ, ਹਾਂ, 9 ਵਜੇ।
ਇੱਕ ਦੋ ਘਰ ਦੇ ਦਿੱਤੇ ਨੇ?
ਹਾਂ, ਮੈਂ ਇੱਕ ਦੋ ਘਰ ਦੇ ਸ਼ੁਰੂ ਕਰਤਾ ਮੈਂ, ਨਹੀਂ ਕਿ ਰਾਤ ਨੂੰ ਮੈਂ ਆਪੇ ਦੇ ਦਿੱਤੀ, ਇੱਕ ਦੋ ਘਰ ਤੇ ਹੁਣ ਵੰਡਵਾ ਦਿੱਤੀ।
ਸ਼ੁਰੂ ਕਰਤਾ ਬਸ।
ਨਿਬੜ ਗਿਆ।
ਹੋਰ।
ਇਹ ਵੀ ਬਹੁਤ ਬੜਾ ਕੰਮ ਤਾਂ।
ਹੋਰ ਫਿਰ ਉਹਦੇ ਹੁਣ
ਚੀਜ਼ ਸਾਂਭਣੀ ਪੈਂਦੀ ਹੈ ਫਿਰ।
ਕੱਲ ਪਹਿਲਾਂ ਇੱਥੇ ਲੇਟ ਨਾ ਤਾਂ ਮਗਰ 4 ਵਜੇ ਤੱਕ।
ਲੇਟ ਗਏ ਉਰੇ ਤੇ ਫਿਰ ਇਹਨਾਂ ਦੇ ਬਾਅਦ ਅਸੀਂ ਗਏ। ਸੱਤ ਦੇ ਬਾਅਦ ਇਹਨਾਂ ਨੇ ਆਪਣਾ ਕੰਮ ਸ਼ੁਰੂ ਕਰਿਆ ਹੁਣ ਅਸੀਂ ਫਿਰ ਘੰਟਾ ਕੁ ਬੈਠ ਕੇ ਆਏ।
ਸਮੇਂ ਰੱਜੀ ਕਹਿੰਦੀ ਮੈਨੂੰ ਆਈ ਕਹਿੰਦੀ ਮੀਤ ਦੀ ਫੋਨ ਕਰਦੀ ਹੈ, ਮੇਰੇ ਨਾਲ ਚਲੇਗੀ, ਫੋਨ ਵੀ ਨਹੀਂ ਹੋਇਆ ਵੀ ਜਦ ਤੂੰ ਦੂਰੇ ਦੀ ਰਹੀ।
ਹਾਂ, ਨਾ ਫੋਨ ਤੇ ਮੈਂ ਦੀਦੀ ਨੂੰ ਕਰ ਲਿਆ ਤਾ ਮੈਂ।
ਰੱਜੀ ਦੇ ਪਹਿਲਾਂ ਅਸੀਂ ਆ ਗਏ ਤੇ ਇਹ ਤੁਸੀਂ, ਮੈਂ ਕਿਹਾ ਤੁਸੀਂ ਇੰਨੀ ਛੇਤੀ ਆ ਗਏ, ਮੈਂ ਕਿਹਾ ਘੰਟਾ ਤਾਂ ਅਸੀਂ ਬੈਠੇ ਆ।
ਮੈਨੂੰ ਟਾਈਮ ਲੱਗ ਗਿਆ ਉੱਥੇ ਕਾਫੀ।
ਪਰ ਉੱਥੇ ਤਾਂ ਲੱਗਣਾ ਤਾਂ ਅੱਧੇ ਘੰਟੇ, ਘੰਟਾ ਕੁ।
ਸਾਨੂੰ ਤਾਂ ਹੋ ਗਿਆ ਉੱਥੇ ਹਨੇਰਾ ਆ ਕੇ ਮੈਂ
ਜੇ
6:30 ਹੋ ਗਏ ਤੇ ਨਾ।
7 ਵਜੇ ਆਏ ਸੀ ਤੇ 7:05 ਹੋ ਗਏ ਤੇ।
ਇੱਕਦਮ
ਹੁਣ ਕੁਛ ਨਹੀਂ ਬੋਲਣਾ ਤੁਹਾਡੀ ਭੈਣ, ਹੁਣ ਬੋਲ ਕੇ ਦਿਖਾਓ। ਇੱਕ ਮਿੰਟ ਦੀਦੀ, ਹੁਣ ਫਸ ਗਏ ਰਵਿੰਦਰ ਸਿੰਘ, ਹੁਣ ਬੋਲ ਕੇ ਦਿਖਾਓ। ਸਾਨੂੰ ਪਤਾ ਕਿਆ ਕਹਿੰਦੇ ਹੁੰਦੇ ਆ, ਉਹ ਕਰਾ ਲਈ, ਕਲੀ ਕਰਾ ਲਈ, ਕਦੇ ਕੁਛ ਕਰਾ ਲਿਆ। ਹੁਣ ਭੈਣ ਨੂੰ ਬੋਲ ਕੇ ਦਿਖਾਓ।
ਭੈਣ ਨੂੰ ਬੋਲਣਾ ਹੀ ਨਹੀਂ ਉਹਨੇ।
ਉਹੀ ਤਾਂ ਗੱਲ ਆ। ਦੀਦੀਆਂ ਤੇ ਡਰਦੇ ਆ, ਡਰਦੇ ਆ ਇਹ ਦੀਦੀਆਂ ਤੇ।
ਦੀਦੀਆਂ ਦੇ ਡਰ।
ਚੱਲ ਭੈਣਾ, ਚੱਲ।
ਹਾਂਜੀ।
ਚੱਲ
ਸੋਚ ਸਮਝ ਕੇ ਵਰਲਡ 'ਚ ਵੀਡੀਓ ਚੱਲਦੀ, ਦੇਖ ਲਓ ਜੀ, ਇਹ ਫਰਕ ਕਰਦੇ ਆ।
ਭੈਣਾਂ ਹੁਣ ਬੜੀਆਂ ਭੈਣਾਂ ਨੂੰ ਕੋਈ ਕਹਿ ਨਹੀਂ ਸਕਦੇ ਕਿ ਨਹੀਂ ਦੀਦੀ?
ਭਰਜਾਈ ਵੀ ਮਾਂ ਵਰਗੀ ਹੁੰਦੀ, ਜਿਹਨੂੰ ਤੁਸੀਂ ਕਹਿ ਦਿੰਦੇ ਆ ਕਰਾ ਲਿਆ ਕਲੀ।
ਲੈ ਦੱਸ।
ਸਭ ਕੁਝ ਚਾਅ ਹੁੰਦਾ ਤਾਂ ਹੀ ਕਰਾਉਂਦੇ, ਨਹੀਂ
ਨਹੀਂ ਚੱਲ। ਇਹ ਦੀਦੀ, ਕਹੇ ਦੇ ਕਿਹੜਾ ਹਟਦੀਆਂ ਇਹ, ਜਾਂ ਤਾਂ ਹਟ ਜਾਵੇ ਹੈਂ, ਫਿਰ ਤਾਂ ਬੰਦਾ ਮੰਨਦਾ।
ਇਹ ਤਾਂ ਆਏ ਆ, ਪਤਾ ਨਹੀਂ ਰੋਜ਼ ਹੀ ਲੱਗੀਆਂ ਰਹਿੰਦੀਆਂ ਕੁਛ ਨਾ ਕੁਛ ਕਰਾਉਣ ਸੀ।
ਦੇਖ, ਅੱਗੇ ਰਿਵਾਜ ਹੈ ਨਹੀਂ ਤੇ ਅੱਗੇ ਕੋਈ ਕਰਦਾ ਨਹੀਂ ਤਾਂ।
ਹੁਣ ਤਾਂ ਸਾਰੀ ਦੁਨੀਆ ਇੱਧਰ
ਨਾਲੇ ਚਾਅ ਆ ਤਾਂ ਹੀ ਚੱਲਦਾ ਕੰਮ, ਨਹੀਂ ਆਪਾਂ ਨਹੀਂ ਤਾਂ ਰੋਜ਼ ਕਰੀ ਜਾਈਏ।
ਹਾਂਜੀ। ਸਹੀ ਗੱਲ।
ਸਮਝ ਗਏ?
ਫੰਕਸ਼ਨਾਂ 'ਚ ਤਾਂ ਇਹ ਕੰਮ ਚੱਲਦਾ।
ਉਹ ਮੈਂ ਤਾਂ
ਸਰਦਾਰ ਤਾਂ ਦੀਦੀ ਜਿੱਦਾਂ ਮੈਂ ਦਾੜ੍ਹੀ ਨਹੀਂ ਕਟਾਈ, ਫੇਰ ਮੈਂ ਕਹਿੰਦੀ ਮੁਲਤਾਨੀ ਮਿੱਟੀ ਨਹੀਂ ਲਵਾਈ, ਕਿਆ ਕਰਾਂ?
ਬਈ ਇੰਨਾ ਦੇਸੀ ਹੋ ਗਿਆ।
ਦੇਖ ਲਓ, ਅਸੀਂ ਉਹ ਸਾਰਾ ਕੁਝ ਕਰਦੇ।
ਉਹ ਦੀਦੀ, ਮੈਂ ਤਾਂ ਇਹਨਾਂ ਨੂੰ ਕਹਿੰਦਾ ਹੁੰਦਾ, ਮੈਂ ਕਿਹਾ ਕਾਹਨੂੰ ਇੰਨੇ ਪੈਸੇ ਤੁਸੀਂ ਲਾਉਣੇ ਇੱਥੇ ਤੇ ਹੈ, ਮਿੱਟੀ ਜੀ ਉਹ ਮਲਣੀ, ਮੈਂ ਮਲ ਦਿੰਦਾ ਹੈਂ, ਮੈਨੂੰ 500 ਰੁਪਿਆ ਦੇ ਦਿਓ, ਜ਼ਿਆਦਾ ਨਾ ਦਿਓ। ਹਾਂ।
ਨਾਲੇ ਖਰਚ ਪੈਸੇ ਵੱਧਦੇ ਆ।
ਪੈਸੇ ਵੱਧਦੇ ਆ। ਹੋਰ।
ਇਹ ਤਾਂ ਹੈ।
ਜੇ ਅਸੀਂ ਸੋਹਣੀਆਂ ਨਹੀਂ ਨਾ ਲੱਗੂਗੀਆਂ ਤਾਂ ਤੁਹਾਡੀ ਖਰਾਬ ਹੋ
ਐਵੇਂ ਕਿਹੜਾ ਮੈਂ ਵੀ ਘਰ ਨਹੀਂ ਦੱਸਦਾ।
ਹਾਂ, ਦੇਖ ਲਓ, ਆਪ ਟੌਰ ਕੱਢੀ ਫਿਰੀ ਜਾਂਦਾ, ਘਰ ਵਾਲੀ ਕਾਲੀ ਫਿਰੀ ਹੋਈ ਹੈ। ਅੱਜ ਕੱਲ ਦਾ ਟਾਈਮ ਨਹੀਂ ਤਾਂ ਅਗਲਾ ਜੇ ਵਧੀਆ ਹੋਊਗਾ ਤਾਂ ਦਿਲ ਦੇਖੂਗਾ, ਬੰਦੇ ਦਾ ਦਿਲ ਸਾਫ ਆ, ਪਰ ਅੱਜ ਕੱਲ ਜਿੱਦਾਂ ਟਾਈਮ ਚੱਲਦਾ, ਮੁੱਖ ਤੋਂ ਦੇਖਿਆ ਜਾਂਦਾ, ਮੂੰਹ ਦੇਖਿਆ ਜਾਂਦਾ, ਉਹਦੀ ਗੱਲ ਕਰਦੀ ਹਾਂ।
ਚਲੋ ਕੋਈ
ਹਾਂਜੀ।
ਬਾਅਦ ਸਮੇਂ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਸਾਡੀ ਮਾਸੀ ਮੇਰੀ ਸਹੇਲੀ ਬਣੀ ਹੋਈ ਹੈ ਜੀ, ਕੱਲ੍ਹ ਦੀ ਅਸੀਂ ਮਿਲ ਜੁਲ ਕੇ ਗਾਣੇ ਗੁਣੇ ਗਾਉਂਦੇ ਆ, ਖਾਸਾ ਕੁਝ ਕਰਦੇ ਆ।
ਗਾਣੇ ਗਾਣਾ ਸਾਨੂੰ ਤਾਂ
ਮੈਨੂੰ ਤਾਂ ਬਹੁਤ ਸ਼ੌਕ।
ਇਹਨੂੰ ਤਾਂ ਬਹੁਤ ਆਉਂਦੇ ਜੀ ਦੀਦੀ।
ਇਹ ਤਾਂ ਕਹਿੰਦੀ ਮੈਂ ਆਪਣੇ ਵਿਆਹ ਨੂੰ ਮੈਨੂੰ ਲੱਗਣ ਨਾ ਦੇਣ, ਕਹਿੰਦੀ ਮੇਰੇ ਮੈਂ ਤਾਂ ਪਿੱਛੇ ਕੱਲੀ ਹੋਈ
ਇਹ ਆ ਲੱਗਣੇ ਫਿਰਦੀ ਹੁੰਦੀ ਮੈਂ ਵੀ।
ਕਹਿੰਦੀ ਮੈਂ
ਮੈਂ ਕਹਿੰਦੀ ਵੀ ਇੱਕ ਚੀਜ਼ ਤੁਹਾਨੂੰ ਆਉਂਦੀ ਆ, ਫਿਰ ਆਪਣਾ ਹੁੰਦਾ ਹੀ ਆ। ਉਹ ਕਹਿੰਦੇ ਆਪਣੇ ਵਿਆਹ 'ਚ ਪਾਉਣਾ ਹੈ। ਮੈਂ ਫਿਰ ਮੂੰਹ ਢੱਕ ਕੇ ਮਾੜਾ ਮੋਟਾ ਕਰ ਲੈਂਦੀ।
ਸਾਨੂੰ ਤਾਂ ਇੱਕ ਗਾਣਾ ਨਹੀਂ ਆਉਂਦਾ ਬਈ ਮਨ।
ਮੈਨੂੰ ਤਾਂ ਆਉਂਦੇ ਆ, ਸਾਡੀ ਸੱਸ ਬਥੇਰੀ ਕਰ ਲੈਂਦੀ।
ਉਹ ਮੈਂ ਤਾਂ ਇਹਨੂੰ ਮੈਂ ਕਿਹਾ ਸੱਲੇ ਗਾਣੇ ਗਾ ਲੈ, ਮੈਂ ਰੱਜੀ ਹੋ ਗਿਆ। ਮੈਂ ਕਿਹਾ ਤੂੰ ਸੋਹਣਾ ਗਾ।
ਸਾਨੂੰ ਤਾਂ ਆਉਂਦੇ ਹੀ ਦੋਵਾਂ ਨੂੰ ਨਹੀਂ ਆਉਂਦੇ ਸਾਨੂੰ।
ਇਹ ਤਾਂ ਮਾਸੀ ਜੀ ਨਾਲ ਆਏ ਮੈਂ ਕੀ ਚੁੰਨੀ ਜੀ ਪਾ ਕੇ ਮੂੰਹ 'ਚ ਦੋਹੇ।
ਇਹ ਮੈਂ ਤੈਨੂੰ ਦੱਸਾਂ, ਇਹ ਵੀਡੀਓ ਦੇ ਜਰੀਏ ਮੇਰੀ ਦਾਦੀ ਦਾ ਧੰਨਵਾਦ। ਮੇਰੀ ਦਾਦੀ ਨੇ ਗਾਲਾਂ ਕੱਢ ਕੱਢ ਕੇ ਸਿਖਾਤੇ ਕੁਝ ਵੀ ਆ। ਮੇਰਾ ਵੀ ਕੁਝ ਚਾਅ ਹੁੰਦਾ ਤਾਂ ਉਹਨਾਂ ਕੋਲ ਬੈਠ ਕੇ ਸਿੱਖਣ ਦਾ ਵੀ ਹਾਂ ਕਿੱਦਾਂ ਹੈ। ਦਾਦੀ ਨੇ ਸਿੱਖ ਗਈ ਮੈਂ ਆਪਣੀ ਤੇ।
ਨਹੀਂ ਸਿੱਖਿਆ ਵੀ ਤਾਂ ਮੈਂ ਤਾਂ ਸਮਝ ਨਹੀਂ ਆਉਂਦੀ ਕਿਆ ਕਰੀਏ।
ਜੱਟ ਮਾਸੀ। ਦੀਦੀ ਕਹਿੰਦੀ ਵੀ ਕਿਆ ਕਹਿੰਦੇ ਆ, ਕਿਆ
ਨਹੀਂ, ਇਹਨਾਂ ਨੂੰ ਅਸੀਂ ਐਂ ਕਹਿ ਸਕਦੇ ਇਹਨਾਂ ਦੇ ਵਿਆਹ ਨੂੰ ਕਹਿਣਾ ਤੁਸੀਂ ਵਾਰੀ ਤਾਂ ਲਓ, ਅਸੀਂ ਕਹਿੰਦੀ ਆ ਤੁਸੀਂ ਵਾਰੀ ਲਓ।
ਵੀ ਤਾਂ ਹੀ ਲਾਉਂਦੇ।
ਨਾ ਸਮਝਣੇ ਨੂੰ ਤਾਂ ਅੰਗਰੇਜ਼ੀ ਹੈ ਜਿਹੜੀ ਸਮਝ ਨਹੀਂ ਆਉਂਦੀ।
ਨਹੀਂ ਬੰਦਾ ਉਹਦਾ ਕਿਆ ਸੁਣਦਾ ਹਾਂ।
ਲਾੜਾ ਹੀ
ਲਾਪਰੀ ਤੇ ਦੀਦੀ ਕਹਿੰਦੇ ਲੜਾਈ ਹੋ ਗਈ ਤੀ। ਮੈਂ ਕਿਹਾ ਕਾਹਦੀ ਲੜਾਈ ਹੋਈ? ਕਹਿੰਦੇ ਇੱਕ ਤੇ ਇੱਕ ਜਵਾਬ ਚੱਲਦਾ ਤਾਂ। ਮੈਂ ਕਿਹਾ ਬਾਰੀ ਲੈਂਦੇ ਹੁੰਦੇ ਆ, ਜੇ ਮੈਂ ਬਾਬਲ ਕਹਿ ਤਾਂ ਉਹਨੇ ਚਾਚਾ ਕਹਿਣਾ ਹੈ, ਜੇ ਮੈਂ ਮਾਮਾ ਕਹਿ ਤਾਂ ਉਹਨੇ ਤਾਇਆ ਕਹਿਣਾ ਹੈ। ਮੈਂ ਲੜਾਈ ਨਹੀਂ ਚੱਲਦੀ ਹੁੰਦੀ, ਬਾਰੀ ਚੱਲਦੀ ਹੁੰਦੀ ਹੈ ਇਹ।
ਹਾਂ,
ਉਧਰ ਉਧਰ ਦਾ ਰਿਵਾਜ ਨਹੀਂ ਨਾ ਹੈਗਾ।
ਲੈ ਲਿਆ, ਤਾਏ ਦਾ ਲੈ ਲਿਆ, ਅੱਗੇ ਕਿਆ ਕਹਿੰਦੇ
ਕਦੇ ਨਹੀਂ ਵਿਆਹ ਹੋਇਆ, ਕਦੇ ਨਹੀਂ ਰਿਸ਼ਤੇ ਚ ਗਾਇਆ ਤਾਂ ਪਿੱਛੇ ਹੋ ਕੇ ਬਹਿ ਜਾਂਦਾ ਵੀ ਸਾਨੂੰ ਤਾਂ ਆਉਂਦਾ।
ਸਾਡੇ ਦੀਦੀ ਬਹੁਤ ਰੌਣਕ ਲੱਗਦੀ ਪੂਰੇ ਹਫਤੇ ਨਾ। ਸਾਡੇ ਪਹਿਲਾਂ ਵਿਆਹ ਤੋਂ ਪਹਿਲਾਂ ਆ ਗਾਏ ਜਾਂਦੇ ਗੀਤ ਪੱਕੇ।
ਅਸੀਂ ਵੀ 5-4 ਦਿਨ ਪਹਿਲਾਂ ਹੀ ਗਾਏ।
ਹਾਂ।
ਨਹੀਂ, ਇੱਥੇ ਸਾਡੇ ਉੱਧਰ
ਇੱਧਰ ਵਾਲੇ ਗਾਉਂਦੇ ਨਹੀਂ ਨਾ ਹੈਗੇ, ਹੁਣ ਰਿਵਾਜ ਸੀ।
ਸਾਡੇ ਮੇਰੇ
ਨਹੀਂ ਗਾਉਂਦੇ, ਸਾਡੇ ਤਾਂ ਥੋੜਾ ਜਿਹਾ ਸ਼ਰਾਧਾਂ ਕਰਕੇ ਚੱਕਰ ਪੈ ਗਿਆ।
ਗਾਉਂਦੇ ਹੈਗੇ ਆ ਕੁਛ, ਹੁਣ ਅਸੀਂ ਆਏ ਹੋ ਗਿਆ ਵੀ ਹੁਣ ਸ਼ਰਾਧ ਤੇ ਫਿਰ ਗੈਲੇ ਚਿੱਠੀ, ਫਿਰ ਵਿਆਹ ਪੈ ਗਿਆ, ਤਾਂ ਕਰਕੇ ਗਾਉਂਦੇ ਹੈਗੇ ਆ।
ਹਾਂ।
ਉਹ ਇਹ ਨਹੀਂ ਕਰਦੇ ਨਹੀਂ ਬਣੀ ਹੈਗੀ ਇਸ ਤਰ੍ਹਾਂ।
ਚਲੋ ਕੋਈ ਨਹੀਂ, ਜਿੱਦਾਂ ਮਹਾਰਾਜ ਦਾ।
ਚਲੋ।
ਇਹ ਸਾਰਾ ਮਹੀਨਾ ਅੱਗੇ ਅੱਗੇ ਸ਼ਰਾਧਾਂ ਨੇ ਉਹ ਕਰ ਲਿਆ।
ਆਪਣੇ ਪਿੰਡ ਵਿੱਚ ਪਹਿਲਾਂ ਬਥੇਰੇ ਆਉਂਦੇ ਨੇ ਆਪਣੇ ਘਰਾਂ।
ਹੈ ਨਾ, ਨੇੜੇ ਦਾ ਹਨੇਰਾ ਹੁੰਦਾ ਦੂਰ ਕਰਕੇ
ਘੜੇ ਪਰ ਘੜਾ
ਘੜੇ ਵੀ ਪਾਉਂਦੇ ਤੇ ਮੱਛਰ ਵੀ ਲੜਾਉਣਾ ਹੁੰਦਾ ਤਾਂ ਜੀ ਫਿਰ ਸਾਰਿਆਂ ਦੇ, ਉਹ ਬਹੁਤ ਜ਼ਰੂਰੀ ਹੁੰਦਾ ਗਾ।
ਉਹਦੇ ਚ ਗੀਤ
ਤੁਹਾਨੂੰ ਪਤਾ ਮੱਛਰ ਕਿਆ ਹੁੰਦਾ? ਮੱਛਰ ਕਿਆ ਹੁੰਦਾ? ਮੱਛਰ ਦਾ ਗੀਤ ਗਾਉਂਦੇ ਹੁੰਦੇ ਇੱਕ, ਮੱਛਰ ਕੂ ਕਰੇਂਦਾ ਸ਼ਾਬਾ।
ਸੁਣਾ ਦੇ ਮਾੜਾ ਜਿਹਾ।
ਤੁਹਾਡੇ ਵਿਹੜੇ ਵੜਿਆ, ਤੁਹਾਡੇ ਮੁੰਡੇ ਦੇ ਵੀ ਲੜਿਆ, ਤੁਹਾਡੇ ਕੁੜੀ ਦੇ ਵੀ ਲੜਿਆ, ਤੁਹਾਡੇ ਘਰ ਵਾਲੇ ਦੇ ਵੀ ਲੜਿਆ, ਤੁਹਾਡੇ ਵੀ ਲੜਿਆ, ਤੁਹਾਡੀਆਂ ਮੈਸਾਂ ਕੋਲੋਂ ਡਰਿਆ। ਹਾਂ, ਇਹ ਕਹਿੰਦੇ ਹੁੰਦੇ ਆ।
ਮੈਂ ਨਹੀਂ ਸੁਣਿਆ।
ਇਹਨੂੰ ਬਸ ਮੱਛਰ ਲੜਾਉਣਾ ਕਹਿੰਦੇ, ਬਸ ਹਾਸੀ ਮਜ਼ਾਕ ਕਹਿ ਦਿੰਦੇ ਆ।
ਕਹਿੰਦੇ ਹੁੰਦੇ ਵੀ ਕੁੜੀਆਂ ਦੇ ਸੁਹਾਗ ਆਉਂਦੇ ਹੁੰਦੇ, ਮੁੰਡਿਆਂ ਦੀਆਂ ਘੋੜੀਆਂ ਵੀ।
ਹਾਂ, ਵੀ ਇਹ ਪੰਜ ਪੰਜ ਵਾਰ ਕਰਨੀਆਂ ਹੁੰਦੀਆਂ। ਪਹਿਲਾਂ ਪੰਜ ਘੋੜੀਆਂ ਗਾ ਲਈਆਂ, ਪੰਜ ਸੁਹਾਗ ਗਾ ਲਏ, ਉਹ ਤੇ ਬਾਅਦ ਜੋ ਮਰਜ਼ੀ ਗਾਈ ਜਾਓ। ਬੇੜੇ ਕਿਆ ਬੇੜੇ ਹੁੰਦੇ ਆ, ਬੇੜੇ ਕਹਿੰਦੇ ਹੁੰਦੇ ਆ, ਬੇੜੇ ਵੀ ਲੋਕ ਗੀਤ ਸਭ ਕੁਝ, ਲੱਠੇ ਦੀ ਚਾਦਰ ਹੁੰਦੀ ਹੈ, ਇਹਦੀਆਂ ਜੋ ਮਰਜ਼ੀ ਗਾਈ ਜਾਓ, ਕਾਲਾ ਡੋਰੀਆ ਸਭ ਕੁਝ।
ਆਹ ਤਾਂ ਗਾਏ ਕਰਦੇ ਕਹਿੰਦੇ ਲੱਠੇ ਦੀ ਚਾਦਰ,
ਲੱਠੇ ਦੀ ਚਾਦਰ, ਹਾਂ।
ਇਹ ਇੰਨਾ ਉਹ ਇੰਨਾ ਕੁ ਤਾਂ ਆਉਂਦਾ ਤਾਂ ਬਾਕੀ ਆਣੇ।
ਇਹ ਮੁੰਡਿਆਂ ਬਾਰੇ ਨਹੀਂ ਹੁੰਦਾ?
ਨਹੀਂ ਨਹੀਂ, ਇਹ ਕੋਈ ਲੋਕ ਗੀਤ ਆ ਬਸ। ਇੱਕ ਉਹ ਵੀ ਗਾਉਂਦੇ ਨੇ ਕਾਲਾ।
ਉਹ ਕਿਹੜਾ ਗਾਇਆ ਥਾ ਮੈਂ ਵੀ ਚਿੱਠੀ ਮਾਹੀਏ ਚਿੱਠੀ ਪਹੁੰਚੀ, ਕੁਛ ਏਦਾਂ ਹਨਾ, ਬੀਬੀ ਆਉਂਦਾ ਬੀਬੀ।
ਡੁੱਗ ਪਏ ਸ਼ੀਸ਼ ਮਹਿਲ ਤੋਂ।
ਹਾਂ।
ਉਹ ਤੇ ਕਿਆ ਲਗਾਉਂਦੇ ਆ? ਹਾਂ, ਉਹਦੇ ਨਾਲ ਘੜੇ ਨਾਲ, ਘੜੇ ਨਾਲ।
ਘੜੇ ਬੜੇ ਵਧੀਆ ਲੱਗਦੇ ਆ। ਮੈਂ ਇਹ ਇਹਨਾਂ ਨੂੰ ਕਹਿੰਦੀ ਸੀ, ਮੈਂ ਕਿਹਾ ਪਹਿਲਾਂ ਪੁਰਾਣੇ ਜ਼ਮਾਨੇ 'ਚ ਕਿਹਾ ਹੁੰਦਾ ਤੇ ਕੁੜੀ ਨੂੰ ਬਿਠਾ ਦੇਣਾ, ਉਹਤੇ ਮਹਿੰਦੀ ਲਾਉਣੀ, ਸਾਈਡ ਪਰ ਤਿੰਨ ਚਾਰ ਬੀਬੀਆਂ ਘੜੇ ਦੇ ਨਾਲ ਗੀਤ ਗਾਉਂਦੀਆਂ ਹੁੰਦੀਆਂ।
ਅੱਗੇ ਹੁਣ ਕਿਹੜਾ ਚਲਾਉਂਦੇ ਨਹੀਂ ਨਾ।
ਹੁਣ ਇੰਨਾ ਚੱਲਦਾ ਨੀ।
ਨਾ ਸਾਡੇ ਮੇਰੀ ਕੁੜੀ ਦੇ ਵਿਆਹ ਨੂੰ ਬਹੁਤ ਮਜ਼ਾ ਆਇਆ ਸੀ।
ਹਾਂ, ਢੋਲਕੀ ਦਾ ਹੀ ਹੈ ਮਾੜਾ ਮੋਟਾ।
ਪਤਾ ਕਹਿੰਦੇ ਵੀ ਸਵਾਦ ਵੀ ਤਾਂ ਆਉਂਦਾ, ਇੱਕ ਦੋ ਜਾਣੇ ਹੀ ਚਾਹੇ, ਬਾਕੀ ਚਾਹੇ ਤਾੜੀਆਂ ਹੀ ਮਾਰੀ ਜਾਣ, ਅੰਨੇ 'ਚ ਬਸ ਸਵਾਦ ਰੰਗ ਬੰਨਿਆ ਰਹਿੰਦਾ।
ਚਾਹੇ ਉਹ ਵੀ ਆਏ ਹੋ ਜਾਂਦਾ ਵੀ ਇਕੱਠੇ ਹੋ ਜਾਂਦੇ ਆ ਬਹਾਨੇ ਨਾਲ।
ਹਾਂ, ਹੁਣ ਤੁਸੀਂ ਗਾਓਗੇ
ਹਾਂਜੀ।
ਪੜੋਸੀਆਂ ਦੀਆਂ ਹੋ ਜਾਂਦੀਆਂ ਇਕੱਠੇ ਆਲੇ ਦੁਆਲੇ ਦੀਆਂ।
ਦੀਦੀ, ਹੁਣ ਤੁਸੀਂ ਗਾਓਗੇ, ਤੁਹਾਨੂੰ ਦੇਖ ਕੇ ਅੱਗੇ ਨਿਆਣੇ ਵੀ ਹੋਣਗੇ ਕਿ ਸਾਡੀ ਮਾਤਾ ਨੂੰ ਆਉਂਦਾ, ਅਸੀਂ ਵੀ ਸਿੱਖੀਏ, ਅਸੀਂ ਵੀ ਕਰੀਏ।
ਪਰ ਆਉਂਦਾ ਹੁੰਦਾ ਨਹੀਂ ਹੈਗਾ।
ਉਹ ਗੱਲ ਤਾਂ ਹੈਗੀ ਹੈ ਇੱਕ, ਅਸੀਂ ਕਿਹੜਾ ਦੇਖ ਕੇ ਕਰੇ ਆ।
ਆਉਂਦਾ ਹੁੰਦਾ।
ਹੁਣ ਮੇਰੀ ਦਾਦੀ ਨੂੰ, ਮੇਰੀ ਮੰਮੀ ਨੂੰ, ਮੈਨੂੰ ਆਏ ਵੀ ਅੱਗੇ ਵੀ ਸਿਖਾਈਏ ਨਿਆਣਿਆਂ ਨੂੰ, ਆਹ ਗੱਲ ਹੈ।
ਪਰ ਇੱਕ ਸ਼ੌਂਕ ਹੁੰਦਾ, ਸ਼ੌਂਕ ਨਾਲ ਚੀਜ਼ ਸਿੱਖਦੀ ਹੈ।
ਹਾਂ, ਸ਼ੌਂਕ ਨਾਲ ਹੀ ਸਿੱਖੀ।
ਨਹੀਂ ਹੈ ਉਦਾਂ ਦੀ ਵਧੀਆ ਲੱਗਦੇ ਇਹ ਵੈਸੇ।
ਹਾਂ, ਹੁੰਦਾ ਪਿਆ ਇਹ ਇੱਕ ਸ਼ਗਨ ਤਾਂ ਹੁੰਦਾ ਹੈ।
ਸ਼ਗਨ ਹੁੰਦਾ, ਹਾਂਜੀ, ਹਾਂ।
ਇੰਨੇ ਲੋਕ ਪਿੱਛੇ ਉਹ ਕਰੇ ਕਰਦੇ, ਫਿਰ ਪਤਾਸੇ ਲੱਡੂ ਬਣਦਾ ਅਗਲਾ।
ਗੁੜ ਪਤਾਸੇ ਤੇ
ਐਵੇਂ ਨਹੀਂ
ਕੋਈ ਕਰਦਾ ਹੀ
ਅੱਗੇ ਗੁੜ ਪਤਾਸੇ ਤੇ ਲੱਡੂ ਤਾਂ ਹੁੰਦੇ ਹੀ ਨਹੀਂ।
ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਜਦੋਂ ਵੀ ਸੁਹਾਗ ਗਾਉਣੇ, ਘੋੜੀਆਂ ਗਾਉਣੀਆਂ, ਜਿਵੇਂ 7 ਦਿਨ, ਸੱਤੇ ਦਿਨ ਸ਼ਾਮ ਨੂੰ ਨਾ ਲਾਸਟ ਦੇ ਵਿੱਚ ਮਿੱਠਾ ਦੇਣਾ ਹੀ ਦੇਣਾ।
ਹਾਂ, ਦਿੰਦੇ।
ਲਾਸਟ ਦੇ ਵਿੱਚ ਪਤਾਸੇ ਲਿਆਓ, ਚੀਨੀ ਦੇ ਦਿਓ, ਗੁੜ ਦੇ ਦਿਓ, ਬਦਾਣਾ ਦੇ ਦਿੰਦੇ ਆ।
ਲੱਡੂ।
ਉਹ ਤਾਂ ਕਹਿੰਦੇ ਨੇ ਜਿੰਨੇ ਦਿਨ ਗਾਣੀ ਪਾਉਂਦੇ ਨੇ ਮਿੱਠਾ ਹੀ ਦੇਈ ਜਾਂਦੇ ਆ।
ਮੈਂ ਉਹਨੇ ਦਿਨ ਦੇਣਾ, ਉਹਨੇ ਦਿਨ ਮਿੱਠਾ ਹੀ ਚੱਲਦਾ ਹੈ।
ਆ ਜਾ।
ਆਈ ਨਹੀਂ ਹੈਗੀ।
ਚਾਹ ਧਰੀ ਵੀ।
ਅੱਜ ਚਾਹ ਧਰੀ।
ਫਿਰ ਦੂਰ ਦੂਰ ਤੇ ਪਤਾ ਲੱਗਦਾ ਵੀ ਉਹਨਾਂ ਦੇ ਘਰ ਵਿਆਹ ਹੈ, ਫਿਰ ਗਾਉਣ ਗੂਣ ਨਾਲ ਹੀ ਪਤਾ ਲੱਗਦਾ ਹੁੰਦਾ, ਕਿਉਂਕਿ ਇੰਨੀ ਛੇਤੀ ਲਾਈਟਾਂ ਤਾਂ ਲੱਗਦੀਆਂ ਨਹੀਂ ਹੁੰਦੀਆਂ ਘਰ 'ਚ। ਆਹ ਗੱਲ ਹੈ।
ਸਹੀ ਗੱਲ ਆ।
ਚਲੋ ਹੁਣ ਸਾਨੂੰ ਸਾਹ ਲੈ ਲੈਣ ਦਿਓ, ਥੋੜੇ ਟਾਈਮ ਤੱਕ ਮਿਲ ਲੈਂਦੇ ਆ।
ਜੀ ਟੈਂਟ ਦਾ ਹੋ ਗਿਆ ਕੰਪਲੀਟ, ਪਰਦੇ ਪੁਰਦੇ ਤਾਰ ਦੇਣੇ ਹੁਣ ਕੱਲ੍ਹ ਨੂੰ, ਕਿਉਂਕਿ ਕੱਲ੍ਹ ਨੂੰ ਹੈਗਾ ਜੀ ਮੇਲ। ਤੇ ਉੱਦਾਂ ਕੰਪਲੀਟ ਕਰ ਗਏ ਟੈਂਟ ਦਾ ਕੰਮ ਉਹ ਜਵਾਨ। ਇੱਧਰ ਖਾਣ ਪੀਣ ਦਾ ਹੋ ਗਿਆ ਜੀ, ਪੈਗ ਪਿਆਲੇ ਦਾ, ਤੇ ਇੱਧਰ ਆਪਣਾ ਜਿਹੜਾ ਲੱਗਣਾ ਏ ਡੀਜੇ ਵਾਲਾ ਪ੍ਰੋਗਰਾਮ। ਠੀਕ ਆ ਜੀ। ਤੇ ਬਾਕੀ ਘਰ ਦੀ ਜਿਹੜੀ ਡੈਕੋਰੇਸ਼ਨ ਆ ਤੁਸੀਂ ਦੇਖ ਹੀ ਲਈ, ਇੱਕ ਵਾਰ ਦੁਬਾਰਾ ਵੀ ਦਿਖਾ ਦਿੰਦੇ ਆ ਤੁਹਾਨੂੰ। ਲਓ ਜੀ, ਬਣ ਗਈ ਗੱਲਬਾਤ ਐਨ ਐਂਡ, ਐਨ ਸਿਰਾ ਲਾਤੀ ਗੱਲਬਾਤ।